ਲੋ ਜੀ, ਅੱਜ ਅਸੀਂ ਪਹੁੰਚ ਗਏ Amritsar ਦੇ ਵਿੱਚ ਲਾਹੌਰੀ ਗੇਟ ਦੇ ਅੰਦਰ। ਤੁਸੀਂ ਚੈੱਕ ਕਰ ਸਕਦੇ ਜੀ, ਇਹ ਆ ਗਿਆ ਲਾਹੌਰੀ ਗੇਟ। ਤੇ ਲਾਹੌਰੀ ਗੇਟ ਦੇ ਬਿਲਕੁਲ ਨੀਚੇ ਤੁਸੀਂ ਦੇਖ ਸਕਦੇ ਹੋ ਜੀ, ਇਹ ਇੱਥੇ ਤੁਹਾਨੂੰ ਮਿਲੂਗਾ ਵੀਰ ਜਿਹੜਾ ਵੇਚਦਾ ਪਿਆ ਜੀ 20 ਰੁਪਈਆਂ ਦੀਆਂ ਪੂੜੀਆਂ ਤੇ ਛੋਲੇ। ਤੇ ਨਾਲ ਸਾਡੇ ਆਏ ਜੀ ਅੱਜ ਪਵਨ ਭਾਜੀ। ਕੀ ਹਾਲ ਜੀ ਪਵਨ ਭਾਜੀ?
ਬਸ ਵਧੀਆ ਭਾਜੀ, ਵਧੀਆ ਜੀ, ਵਧੀਆ।
ਤੇ ਇਹ ਵੀਰ ਹੋਣੇ ਆਂਦੇ ਕਾਫੀ ਟਾਈਮਾਂ ਦੇ ਇਹਨਾਂ ਦਾ ਕੰਮ ਆ, ਇੱਥੇ ਕੰਮ ਕਾਰ ਨਹੀਂ ਚੱਲਦਾ ਪਿਆ। ਤੇ ਅੱਜ ਪਵਨ ਭਾਜੀ ਸਾਨੂੰ ਇੱਥੇ ਲੈ ਕੇ ਆਏ ਇਹਨਾਂ ਕੋਲ। ਤੇ ਇਹਨਾਂ ਕੋਲ ਅਸੀਂ ਅੱਜ ਦੇਖਦੇ ਹਾਂ ਜੀ, ਪੂੜੀਆਂ ਛੋਲੇ ਖਾਂਦੇ ਹਾਂ ਤੇ ਨਾਲੇ ਇਹਨਾਂ ਨੂੰ ਪੁੱਛਦੇ ਹਾਂ, ਰਿਵਿਊ ਲੈਂਦੇ ਵੀ ਇਹਨਾਂ ਦਾ ਕੰਮ ਕਾਰ ਕਿਵੇਂ ਦਾ, ਹਨਾ।
ਭਾਜੀ, 4-5 ਦਿਨ ਹੋਏ ਆ ਇਹਨਾਂ ਦਾ ਕੰਮ ਚੱਲਿਆ। ਅੱਛਾ। ਇਹਨਾਂ ਕੋਲ ਰਾਸ ਘੱਟ ਹੈਗੀ ਆ।
ਠੀਕ ਆ।
ਤੇ ਰਾਸ ਘੱਟ ਹੈਗੀ ਆ ਤੇ ਇਹ ਸਵੇਰੇ ਆਂਦੇ 7 ਵਜੇ। ਅੱਛਾ। ਤੇ 10 ਵਜੇ ਚਲੇ ਜਾਂਦੇ ਆ।
ਅੱਛਾ, 10 ਵਜੇ ਚਲੇ ਜਾਂਦੇ ਆ।
ਕਿਉਂਕਿ ਗਰੀਬੀ ਹਾਲਤ ਚੋਂ ਗੁਜ਼ਰਦੇ ਪਏ ਆ।
ਤੇ ਇਹਨਾਂ ਨਾਲ ਤੇ ਕਰੀਏ ਗੱਲਬਾਤ ਇਹਨਾਂ ਨਾਲ?
ਲੋੜਵੰਦ ਹੈਗੇ ਆ। ਹਾਂ। ਆਓ। ਪਿੱਛੇ ਵੀਡੀਓ ਕੀਤੀ ਹੈ ਮੈਂ।
ਅੱਛਾ, ਆਹ ਤੁਹਾਡੀ ਵੀਡੀਓ ਵਾਇਰਲ ਵੀ ਹੋਈ ਹੈ ਨਾ ਕਾਫੀ?
ਵਾਇਰਲ ਵੀ ਹੋਈ ਆ ਤੇ ਵੀ ਕਮੈਂਟ ਆਂਦੇ ਪਏ ਲੋਕਾਂ ਦੇ ਕਿ ਇੱਥੇ ਮਿਲਦੇ ਨਹੀਂ ਹੈਗੇ। ਅੱਛਾ। ਕਿਉਂਕਿ ਜਿੰਨੀ ਰਾਸ ਹੈਗੀ ਆ, ਓਨਾ ਸਮਾਨ ਪਾ ਲੈਂਦੇ, ਅਗਲੇ ਦਿਨ 10 ਵਜੇ ਤੱਕ ਵਿਹਲੇ ਹੋ ਜਾਂਦੇ। ਵੇਖ ਲਓ, ਜੇ ਸਵਾਦ ਹੈਗਾ ਤੇ ਲੋਕ ਇੱਥੇ ਖਾ ਰਹੇ ਆ ਇਹਨਾਂ ਕੋਲੋਂ।
ਆਹ ਤੁਸੀਂ ਰਸ਼ ਚੈੱਕ ਕਰ ਸਕਦੇ ਜੀ, ਰਸ਼ ਇਸ ਟਾਈਮ ਪੂਰਾ ਪਿਆ ਇੱਥੇ। ਤੇ ਬਿਲਕੁਲ ਸਸਤਾ ਨਾਸ਼ਤਾ ਜਿਹੜਾ Breakfast ਸਵੇਰ ਦਾ 20 ਰੁਪਈਆਂ ਦੇ ਵਿੱਚ, ਹਨਾ?
20 ਰੁਪਈਆਂ ਦੇ ਵਿੱਚ ਹੈਗਾ, ਲੋੜਵੰਦ ਹੈਗਾ ਵਿਚਾਰਾ। ਕਹਿੰਦੇ ਜਿੰਨੀ ਕੁ ਰਾਸ, ਇੰਨੀ ਕੁ ਰਾਸ ਹੈਗੀ ਆ, ਇੰਨਾ ਸਮਾਨ ਆ ਜਾਂਦਾ, ਫਿਰ ਉਸ ਟਾਈਮ ਹਿਸਾਬ ਨਾਲ ਜਲਦੀ ਵਿਹਲਾ ਹੋ ਜਾਂਦਾ।
ਆਓ ਚੱਲੀਏ, ਕਰੀਏ ਗੱਲਬਾਤ ਇਹਨਾਂ ਨਾਲ। ਤੇ ਤੁਸੀਂ ਦੇਖ ਸਕਦੇ ਜੀ, ਲੋਕ ਇੱਥੇ ਖਾਂਦੇ ਪਏ ਆ ਪੂੜੀਆਂ ਛੋਲੇ, ਤੇ ਚੈੱਕ ਕਰੋ ਤੁਸੀਂ। ਤੇ ਆਓ ਇਹਨਾਂ ਨਾਲ ਕਰਦੇ ਆ ਗੱਲਬਾਤ। ਤੁਸੀਂ ਦੇਖ ਸਕਦੇ ਹੋ ਜੀ, ਜਿਹੜੀਆਂ ਗਰਮਾ ਗਰਮ ਪੂੜੀਆਂ ਹੁੰਦੀਆਂ ਪਈਆਂ ਇੱਥੇ ਤਿਆਰ। ਤੇ ਇਹ ਤੇ ਤੁਹਾਨੂੰ ਇਹ ਵੀਰ ਜੀ ਆ ਸਾਹਮਣੇ ਮਿਲਣਗੇ ਤੇ ਨਾਲ ਇਹਨਾਂ ਦੇ ਦੀਦੀ ਜੀ ਆ, ਜਿਹੜੇ ਦੋਨੇ ਹਸਬੈਂਡ ਵਾਈਫ ਇੱਥੇ ਦੋਨੇ ਕੰਮ ਕਰਦੇ ਆ। ਤੇ ਵੀਰ ਦੇ ਸਿਰ ਤੇ ਕਾਫੀ ਕਰਜ਼ਾ ਸੀ ਪਹਿਲਾਂ, ਤੇ ਹੁਣ ਵੀਰ ਆਂਹਦਾ ਨਹੀਂ, ਮੈਂ ਸੈੱਟ ਹੋ ਗਿਆ ਥੋੜ੍ਹਾ ਬਹੁਤਾ, ਹੌਲੀ ਹੌਲੀ ਕਰਕੇ ਜਿਹੜਾ ਕਰਜ਼ਾ ਵਗੈਰਾ ਸਾਰਾ ਲਾਹ ਤਾ ਵਾ। ਤੇ ਜੇਕਰ ਤੁਸੀਂ ਵੀ Amritsar ਦੇ ਵਿੱਚ ਸਭ ਤੋਂ ਸਸਤਾ Breakfast ਸਵੇਰ ਦਾ 20 ਰੁਪਈਆਂ ਦੇ ਵਿੱਚ ਪੂੜੀਆਂ ਛੋਲੇ ਖਾਣਾ ਚਾਹੁੰਦੇ ਜੇ, ਤਾਂ ਲਾਹੌਰੀ ਗੇਟ ਦੇ ਬਿਲਕੁਲ ਥੱਲੇ।
ਇਹ Amritsar ਦਾ ਲਾਹੌਰੀ ਗੇਟ ਹੈਗਾ ਭਾਜੀ।
Amritsar ਦਾ ਲਾਹੌਰੀ ਗੇਟ ਹੈ ਨਾ?
Amritsar ਦੇ ਵਿੱਚ 12 ਗੇਟ ਹੁੰਦੇ ਸੀ।
ਅੱਛਾ।
ਸਾਰੇ ਸਿਆਣੇ ਕਹਿੰਦੇ ਆ ਕਿ ਜਦੋਂ ਪਹਿਲਾਂ Amritsar 'ਚ ਲੋਕ ਰਹਿੰਦੇ ਹੁੰਦੇ ਸੀ ਨਾ, ਰਾਜੇ ਮਹਾਰਾਜੇ ਰਹਿੰਦੇ ਹੁੰਦੇ ਸੀ, ਤੇ ਰਾਤੀ ਗੇਟ ਬੰਦ ਹੋ ਜਾਂਦੇ ਸੀ। ਅੱਛਾ। ਕਿਉਂਕਿ ਬਾਹਰੋਂ ਘੁਸਪੈਠ ਬੜੇ ਆਉਂਦੇ ਸੀ, ਲੁੱਟਣ ਵਾਲੇ ਜਿਵੇਂ ਡਾਕੂ ਹੁੰਦੇ ਸੀ।
ਹਾਂ, ਇਹ 12 ਗੇਟ ਬੰਦ ਹੋ ਜਾਂਦੇ।
ਰਾਜੇ ਦੇ ਗੇਟ ਬੰਦ ਹੋ ਜਾਂਦੇ ਸੀ ਤੇ ਇੱਥੇ ਸਿਪਾਹੀ ਅੰਦਰ ਸਿਪਾਹੀ ਪਹਿਰਾ ਦਿੰਦੇ ਸੀ।
ਅੱਛਾ, ਅੱਛਾ।
ਇਹ ਉਹ ਗੇਟ ਹੈਗੇ ਆ, ਉੱਦਾਂ ਦੇ ਹੀ ਹੈਗੇ ਜਿੱਦਾਂ ਦੇ ਪਹਿਲੇ ਬਣੇ ਹੁੰਦੇ ਸੀ ਨਾ, ਉੱਦਾਂ ਦੇ ਹੈਗੇ ਆ।
ਹਾਂਜੀ। ਤੇ ਇਹ ਲਾਹੌਰੀ ਗੇਟ ਦੇ ਬਿਲਕੁਲ ਥੱਲੇ ਤੁਹਾਨੂੰ ਆਹ ਵੀਰ ਜੀ ਮਿਲਣਗੇ, ਜਿਨ੍ਹਾਂ ਕੋਲ ਤੁਹਾਨੂੰ 20 ਰੁਪਈਆਂ ਦੇ ਵਿੱਚ ਪੂੜੀਆਂ ਛੋਲੇ ਖਾਣ ਵਾਸਤੇ ਮਿਲ ਜਾਣਗੇ। ਤੇ ਭਾਜੀ, ਇਹ ਦਿਖਾਓਗੇ ਸਾਨੂੰ, ਸਬਜ਼ੀ ਦਿਖਾਓ ਕਿਹੜੀ ਛੋਲਿਆਂ ਦੀ ਭਾਜੀ? ਆਹ ਦੇਖੋ ਜੀ, ਇਹ ਆ ਗਈ ਛੋਲਿਆਂ ਦੀ ਸਬਜ਼ੀ। ਕਿਆ ਬਾਤ ਹੈ ਜੀ, ਕਰੋ ਚੈੱਕ। ਤੇ ਇੱਧਰ ਤਿਆਰ ਹੁੰਦਾ ਪਿਆ ਪਿਆਜ਼ ਵਗੈਰਾ।
ਹਾਂਜੀ।
ਨਾਲ ਅਚਾਰ ਆਪਣੇ ਕੋਲ ਭਾਜੀ?
ਹਾਂਜੀ, ਹਾਂਜੀ ਸਰ।
ਨਾਲ ਆ ਗਿਆ ਅਚਾਰ।
ਮਿਰਚ ਦਾ ਜੀ, ਇਹ ਮਿਰਚ ਅਚਾਰ ਜੀ।
ਠੀਕ ਆ। ਤੇ ਪਿਆਜ਼ ਆ ਗਿਆ, ਠੀਕ ਆ। ਤੇ ਇੱਧਰ ਤਿਆਰ ਹੁੰਦੀਆਂ ਪਈਆਂ ਗਰਮ ਗਰਮ ਪੂੜੀਆਂ। ਤੇ ਜੇ ਤੁਸੀਂ ਵੀ ਇਹ ਪੂੜੀਆਂ ਛੋਲੇ ਖਾਣ ਵਾਸਤੇ ਆਉਣਾ ਵਾ ਬਿਲਕੁਲ ਸਸਤੇ ਰੇਟਾਂ ਦੇ ਵਿੱਚ, 20 ਰੁਪਈਆਂ ਦੀਆਂ ਦੋ ਪੂੜੀਆਂ, ਤੇ ਤੁਹਾਨੂੰ ਆਉਣਾ ਪਊਗਾ ਲਾਹੌਰੀ ਗੇਟ ਦੇ ਬਿਲਕੁਲ ਨੀਚੇ। ਇੱਥੇ ਤੁਹਾਨੂੰ ਆ ਭਾਜੀ ਮਿਲਣਗੇ ਤੇ ਇਹਨਾਂ ਕੋਲ ਤੁਸੀਂ ਆ ਕੇ ਤੇ ਪੂੜੀਆਂ ਛੋਲੇ ਖਾ ਸਕਦੇ ਜੀ।